ਇਹਨਾਂ ਨੂੰ ਰਾੜ ਦੇ ਕਰ ਭੈਣ ਦੇਣੀ ਨੂੰ, ਇਹ ਬੰਦਿਆਂ ਨੇ ਖਾਣੀਆਂ, ਕੋਈ ਡੰਗਰਾਂ ਨੇ ਨਹੀਂ।
ਆ ਦਾਲ ਐ ਕਿਵੇਂ ਫਦਕ ਫਦਕ ਕਰਦੀ ਫਿਰਦੀ ਐ, ਪਾਣੀ ਪਾਣੀ ਫਿਰਦਾ ਸਾਰੀ ਚ।
ਚੁੱਪ ਕਰਕੇ ਖਾ ਲੋ, ਹੁਣ ਕਢਾ ਦੂੰ ਸਾਲਿਆਂ ਨੂੰ ਗੋਚਾਂ।
ਪਰਸੋਂ ਮੀਟ ਬਣਾਇਆ, ਸਾਰਾ ਥੱਲੇ ਲਾਤਾ।
ਕਈ ਬੰਦਿਆਂ ਨੂੰ ਸਾਰੀ ਉਮਰ ਲੰਘ ਜਾਂਦੀ ਆ, ਪਰ ਅਕਲ ਨਹੀਂ ਆਉਂਦੀ।
ਦੇਵਾਂ ਤਨੇ ਸੜੀ, ਇੱਕ ਤਾਂ ਤੁਹਾਡਾ ਢਿੱਡ ਭਰਦਾ, ਹਜੇ ਮੇਰੀਆਂ ਅਕਲਾਂ ਪੱਖਦੇ ਹੋ। ਇੱਕ
ਵੇ ਸੇਵਕਾ, ਵੇ ਸੇਵਕਾ, ਲੈ ਵੇ ਮੇਰਾ ਸੂਟ, ਵੇ ਮੈਂ ਵਿਆਹ ਜਾਣਾ ਵੇ, ਫਿੱਟ ਫਿੱਟ ਜਿਹਾ ਬਣਾ ਦੀ ਹਾਏ।
ਉਹ ਕਹਿਲੋ ਪਰਵਾਹ ਨਾ ਮੰਨ, ਸਾਰਾ ਮੇਲ ਤੇਰੇ ਕਣੀ ਦੇਖੂ ਖੜ ਖੜ ਕੇ। ਜੇ ਕੋਈ ਪੁੱਛੂ ਕਿੱਥੋਂ ਸਮਾਇਆ, ਤੂੰ ਕਹਿੰਦੀ ਸੇਵਕ ਦਰਜੀ ਤੋਂ ਸਮਾਇਆ। ਅੱਛਾ ਕੱਪੜਾ ਪੂਰਾ?
ਲੈ ਪੂਰਾ ਪੰਜ ਮੀਟਰ ਆ, ਪੰਜ ਮੀਟਰ।
ਸਹੀ ਗੱਲ ਹੈ ਕਹਿਲੋ, ਕੱਪੜਾ ਵਧਣਾ ਚਾਹੀਦਾ, ਘਟਣਾ ਨਹੀਂ ਚਾਹੀਦਾ।
ਹੋਰ
ਵੱਧ ਗਏ ਤਾਂ ਸੌ ਇਲਾਜ ਹੈ, ਘਟੇ ਦਾ ਕੋਈ ਇਲਾਜ ਨਹੀਂ ਹੁੰਦਾ।
ਹਾਂ ਵੇ ਤੇਰੀ ਵਿੱਚ ਲੀੜਾ ਰੱਖਣ ਦੀ ਆਦਤ ਨਹੀਂ ਜਾਂਦੀ।
ਉਹ ਕਹਿ ਲੋ ਮੈਂ ਲੀੜਾ ਰੱਖ ਕੇ ਕੀ ਕਰਨਾ, ਮੈਂ ਕੀ ਹੂਰ ਤੇ ਪਾਉਣਾ ਭਲਾ?
ਹੂਰ ਦਿਆ ਲੱਗਦਿਆ ਸਾਰੇ ਪਿੰਡ ਨੂੰ ਪਤਾ ਹੈ ਵੀ ਤੈਂ ਵਿੱਚੋਂ ਲੀੜਾ ਰੱਖਣਾ ਹੁੰਦਾ।
ਕਿਹਦਾ ਆ ਗਿਆ? ਹੈਲੋ, ਹਾਂ ਸੇਵਕ ਦਰਜੀ ਬੋਲਦਾ। ਉਹ ਲਾਕਡਾਊਨ ਤਾਂ ਚੱਲ ਰਿਹਾ, ਤੈਂ ਕਰੋਨਾ ਖਰੀਦਣ ਜਾਣਾ? ਹਾਂ ਆਹ ਦੇਖ ਲਓ ਦੇਖ ਲਓ, ਚੁੱਪ ਕਰਕੇ ਘਰੇ ਬਹਿ ਜਾ, ਤੈਨੂੰ ਕੋਟ ਪੈਂਟ ਦੀ ਅੱਗ ਲੱਗੀ ਪਈ ਐ। ਓਏ ਬੈਂਕਾਂ ਤੋਂ ਲੱਗੀਆਂ ਹੋਈਆਂ ਲਾਈਨਾਂ ਹਸਪਤਾਲ ਹੁੰਦੀਆਂ ਹੋਈਆਂ ਸ਼ਮਸ਼ਾਨ ਘਾਟ ਪਹੁੰਚ ਗਈਆਂ। ਲੋਕ ਕਰੋਨਾ ਨਾਲ ਲੜ ਰਹੇ ਨੇ ਤੇ ਸਿਆਸੀ ਲੀਡਰ ਕੁੱਤੇ ਵਾਂਗੂ ਕੁਰਸੀ ਪਿੱਛੇ ਲੜ ਰਹੇ ਨੇ। ਬਹਿ ਜਾ ਘਰੇ ਚੁੱਪ ਕਰਕੇ। ਹਾਂ ਤੈਨੂੰ ਬਹਿ ਦੀ ਅੱਗ ਲੱਗੀ ਐ ਜ਼ਿਆਦੇ, ਗਰਮੀ ਚ ਕੋਟ ਪੈਂਟ ਦਾ ਸਿਰ 'ਚ ਮਾਰਨਾ। ਹਾਂ
ਵੇ ਫੜਾਵੇ ਮੇਰੇ ਲੀੜਾ, ਵੇ ਮੇਰਾ ਲਹੂ ਨਾ ਪੀ।
ਨਾ ਮੇਰੀ ਗੱਲ ਸੁਣ, ਚੌਥੇ ਲੈ ਜੀ ਚੌਥੇ ਨੂੰ।
ਲੈ ਚੌਥੇ ਨੂੰ ਕਿ ਮੈਂ ਫੂਕਣਿਆ?
ਮੈਨੂੰ ਸਭ ਪਤਾ ਬੁੱਗੇ, ਸਭ ਪਤਾ ਹੈ। ਤੈਂ ਇਕੱਤੀ ਨੂੰ ਜਾਣਾ, ਇਕੱਤੀ ਨੂੰ ਵਿਆਹ, ਮੈਂ ਪਤਾ ਕਰ ਲਿਆ।
ਵੇ ਵਿਆਹ 'ਚ ਸੌ ਕੰਮ ਧੰਦਾ ਕਰਨਾ ਹੁੰਦਾ।
ਕੋਈ ਨਾ ਕੋਈ ਨਾ ਲੈ ਜੀ, ਆ ਦੇਖ ਅੱਡੇ ਦੀ ਸੌ ਖਾਨਾ, ਮੈਂ ਅੱਡੇ ਦੀ ਸੌ ਖਾਨਾ, ਕੱਲ ਸਵੇਰੇ ਲੈ ਜੀ।
ਵੇ ਮੈਂ ਅੱਗ ਲਾ ਦੂੰ ਵੇ ਤੇਰੇ ਅੱਡੇ ਨੂੰ।
ਕਿਉਂ ਮਾੜੇ ਵਚਨ ਬੋਲਦੀ ਐ, ਕਿਉਂ ਦੁਰਵਚਨ ਬੋਲਦੀ ਐ?
ਆ ਤੇਰੇ ਵਰਗੇ ਨਾ ਪੈਸੇ ਲੈਣ ਦੇ ਮਾਰੇ ਵੀਹ ਨੀਵੀਂ ਕਰ ਦਿੰਦੇ ਆ। ਤੁਸੀਂ ਲੋਕ ਵੀ ਮੰਤਰੀਆਂ ਤੇ ਲੋਟ ਆਉਂਦੇ ਹੋ।
ਆ
ਕਿਉਂ ਮੇਰੇ ਸੁਪਨੇ ਨੂੰ ਆਉਣੋਂ ਹਟਾਉਣੀ ਐ?
ਵੇ ਮੈਂ ਤਾਂ ਅੱਗ ਲਾ ਦੂੰ ਤੇਰੇ ਸੁਪਨਿਆਂ ਨੂੰ।
ਜਿੱਦੇ ਤੇਰਾ ਸੁਪਨਾ ਆਇਆ ਉਹਦੇ ਲਾ ਦੀ ਅੱਗ, ਨੀ ਵਿੱਚੇ ਮੱਚ ਜੀ ਤੂੰ, ਫਿਰ ਮੈਂ ਨਵੇਂ ਸੁਪਨੇ ਸ਼ੁਰੂ ਕਰੂੰਗਾ।
ਮੇਰੇ ਕਾਹਨੂੰ ਆਉਂਦੇ ਆ ਤੈਨੂੰ ਸੁਪਨੇ? ਸੁਪਨੇ ਤਾਂ ਆਉਂਦੇ ਆ ਉਹ ਕੰਜਰੀ ਆਉਣ ਵਾਲੀ ਦੇ। ਜਦੋਂ ਵੀ ਮੇਰਾ ਸੁਪਨਾ ਆਊ, ਹਰਾਮਜ਼ਾਦਾ ਉੱਠ ਕੇ ਬਹਿ ਜਾਂਦਾ ਹੈ, ਪਲੇਗ ਦੇ ਜਾਣਾ।
ਭੋਰਾ ਸਮਝਦਾਰੀ ਤੋਂ ਕੰਮ ਲੈ ਲਾ, ਜਵਾਕ ਬਰਾਬਰ ਦੇ ਹੋ ਗਏ ਨੇ।
ਨਹੀਂ ਮੈਂ ਜਵਾਕਾਂ ਤੋਂ ਗਿੱਠ ਚਾ, ਹਰ ਵੇਲੇ ਮੇਰੇ ਹੁਸਨ ਤੇ ਮੱਚਦੀ ਰਹੂ ਦਿਲ ਜਲਿਆਂ ਦੀ ਸਰਕਾਰ।
ਲੱਗਦਾ ਹੋਇਆ ਹੁਸਨ ਦਾ ਨਾ ਕਦ ਤੱਕ ਰੰਗ ਰੋਗਨ ਕਰਕੇ ਭਾਂਡੇ ਚਮਕਾਉਂਦਾ ਰਹੇਗਾ? ਇਹ ਜਵਾਨੀ ਸਦਾ ਨਹੀਂ ਰਹਿਣੀ।
ਨੀ ਬੇਫਿਕਰੇ ਤੇ ਮਸਤ ਬੰਦੇ ਦੀ ਜਵਾਨੀ ਸਦੀ ਰਹਿੰਦੀ ਐ, ਤਾਂ ਹੀ ਤਾਂ ਨਜ਼ਾਰੇ ਆਉਂਦੇ ਨੇ, ਨਜ਼ਾਰੇ ਜਾਂਦੇ ਨੇ, ਨਜ਼ਾਰੇ ਫੇਰ ਆਉਂਦੇ ਨੇ, ਨਜ਼ਾਰੇ ਫੇਰ ਆਉਂਦੇ ਨੇ। ਮੇਰੇ ਨਾਲ ਇੱਕੋ ਹੀ ਐ। ਕਹਿੰਦੇ ਸੀ
ਕੁੜੀ ਤਾਂ ਨਿਰਾ ਪਟੋਲਾ ਹੈ, ਪਟੋਲਾ। ਆ ਖੱਦਰ ਭੰਡਾਰ ਦੇਖ ਲੋ। ਫਿਰ ਕਹਿੰਦੇ ਕੁੜੀ ਤਾਂ ਬੜੀ ਸੋਹਣੀ ਐ, ਸੁਨੱਖੀ ਐ। ਆ ਸੋਹਣੀ ਦੇਖ ਲੋ, ਜਿਹਨੇ ਮਹੀਵਾਲ ਵੀ ਕਾਲਾ ਕਰਤਾ। ਕਹਿੰਦੇ ਸੀ ਕੁੜੀ ਤਾਂ ਕਦੇ ਉੱਚਾ ਬੋਲੀ ਨਹੀਂ, ਐ ਚੁੱਪ ਚਪੀਤੀ ਦੇਖ ਲੋ, ਜਿਹੜੀ ਇੱਥੇ ਬੋਲੇ ਸਾਰੇ ਸੰਗਰੂਰ ਚ ਛੁੱਟੀ ਹੋ ਜਾਂਦੀ ਐ। ਕਹਿੰਦੇ ਸੀ ਹੋਰ ਸੁਣ ਲੈ ਕਰਤੂਤ, ਕੁੜੀ ਬੜੀ ਉੱਚੀ ਲੰਮੀ ਐ। ਆ ਉੱਚੀ ਲੰਮੀ ਦੇਖ ਲੋ, ਮੇਰੇ ਨਾਲ ਤੁਰਦੀ ਹੋਵੇ ਇੰਜ ਲੱਗਦਾ ਹੈ ਜਿਵੇਂ ਡਾਲਡੇ ਦਾ ਡੱਬਾ ਜਾਂਦਾ ਹੋਵੇ।
ਤੇਰੇ ਬਾਰੇ ਕਹਿੰਦੇ ਸੀ ਮੁੰਡਾ ਬੜਾ ਪੜਿਆ ਲਿਖਿਆ, ਮਰ ਜਾਣੇ ਤਾਂ ਦਸਵੀਂ ਨਾ ਨਿਕਲੀ। ਹਾਂ,
ਬੇੜਾ ਬਹਿ ਜੇ ਉਸ ਵਿਚੋਲਣ ਦਾ ਜਿਹਨੇ ਮੇਰੇ ਨਾਲ ਧਰੋਹ ਕੀਤਾ, ਨੀ ਦਿਖਾ ਕੇ ਵਹੁਟੀ ਵਿਆਹ ਕਾਲੀ ਝੋਟੀ ਨਾਲ ਕੀਤਾ। ਹਾਏ ਨੀ ਵਿਚੋਲਣੇ, ਤੇਰੇ ਸੁੰਡ ਪੈ ਜਾਣ ਨੀ।
ਮੈਂ ਦੁੱਖ ਦੇਣਿਆ, ਮੇਰੇ ਸਿਰ ਤੇ ਸਿੰਗ ਦੇਖ ਲੈ ਤੂੰ।
ਜੇ ਤੇਰੇ ਸਿਰ ਤੇ ਸਿੰਗ ਹੁੰਦੇ ਤਾਂ ਮੈਂ ਵਿਆਹ ਵਾਲੇ ਦਿਨ ਹੀ ਸਿਹਰਾ ਬੰਨ੍ਹ ਕੇ ਥੋੜਾ ਆਉਂਦਾ, ਹੱਥ 'ਚ ਪੱਕੀ ਰਾਫਲ ਫੜ ਕੇ।
ਤਿੰਨ ਦਿਨ ਹੋ ਗਏ ਨੇ ਰੋਟੀ ਖਾਧੀ ਨੂੰ, ਚੁੱਪ ਕਰਕੇ ਰੋਟੀ ਖਾ ਲੈ।
ਮੈਂ ਨਹੀਂ ਖਾਣੀ, ਮੈਂ ਚੂੜੇ ਵਾਲੇ ਹੱਥ ਦੀ ਖਾਊਂਗਾ ਹੁਣ।
ਨਾ ਚੌਰਿਆ, ਹੁਣ ਮੈਂ ਪਾ ਲਾਂ ਚੂੜਾ?
ਜੋ ਮਰਜ਼ੀ ਕਰ, ਮਾਰਦੀਆਂ ਗੱਲਾਂ ਇਹ।
ਦਫਾ ਹੋ, ਨਹੀਂ ਖਾਣੀ ਤੇ ਨਾ ਖਾ।
ਬੇ ਉੱਠ ਖੜ, ਹਾੜੀ ਐ। ਅੱਜ ਕੱਲ ਤਾਂ ਬੰਦਾ ਪੱਗ ਬੰਨ੍ਹਦਾ ਪਛੇਤਾ ਹੁੰਦਾ, ਤੂੰ ਲੰਮੀਆਂ ਤਾਣੀ ਪਿਆ। ਜਵਾਕ ਪਾਣੀ ਪਿਲਾਉਂਦੇ ਨੇ ਮੱਝਾਂ ਨੂੰ। ਉੱਠ ਖੜ, ਜੀ ਜੀ ਨੇ ਲਹੂ ਪੀ ਰੱਖਿਆ ਮੇਰਾ ਤਾਂ। ਉੱਠ ਹੋ ਖੜਾ।
ਉਹ ਕਿਉਂ ਸਾਰੀ ਦਿਹਾੜੀ ਘਰ 'ਚ ਡਿੱਪਰ ਨਹੀਂ ਰਹਿਣੀ ਐ ਭੈੜੀਏ ਬੱਸੇ?
ਤੇਰਾ ਪਿਓ ਤੜਕੇ ਤੜਕੇ ਨਿਕਲ ਗਿਆ ਦਰਵਾਜ਼ੇ ਤਾਸ਼ ਕੁੱਟਣ ਨੂੰ। ਨਾ ਪਾਣੀ ਨਹੀਂ ਪਿਲਾ ਸਕਦਾ ਡੰਗਰਾਂ ਨੂੰ, ਉਹ ਕੱਖ ਨਹੀਂ ਵੱਢ ਸਕਦਾ।
ਕਿਉਂ ਦਿਮਾਗ ਚੱਟੀ ਜਾਨੀ ਐ? ਉਹਦੇ ਢਿੱਡ 'ਚ ਮਾਰ ਟੱਕਰ, ਨਾਲੇ ਉਹਦਾ ਫਾਹਾ ਵੱਢਿਆ ਜਾਵੇ ਤੇ ਨਾਲੇ ਤੇਰਾ ਸਿਰ ਫਟੇ।
ਵੇ ਮੈਂ ਕੱਲੀ ਨਹੀਂ ਮਰਦੀ, ਤੈਨੂੰ ਲੈ ਕੇ ਮਰੂੰ।
ਤੂੰ ਮਰ ਜਾ, ਮੈਂ ਅਗਲੇ ਸ਼ੋਅ ਤੇ ਆ ਜਾਊਂਗਾ।
ਉਹ ਰੋਟੀ ਲੈ ਕੇ ਆ। ਲਿਆਉਣੀ ਆ। ਉਹ ਲਿਆ, ਮੇਰੇ ਸਾਹ ਦੀ ਕਿਵੇਂ ਉੱਠਦੀ ਐ? ਰੋ ਮਾਰਦਾ ਉਹ ਤੇਰੀ ਭੈਣ ਦੀ, ਉਹ ਕੁੱਤੇ ਜਨਾਨੀ।